ਜਿਹੜਾ ਐ ਐਸਜੀਪੀਸੀ ਨੂੰ ਉਹਨਾਂ ਦੀ ਮੇਲ ਦੇ ਉੱਤੇ ਥ੍ਰੈਟ ਆਈਆਂ ਸੀ ਅਸੀਂ ਕੇਸ ਫਸਟੇ ਹੀ ਰਜਿਸਟਰ ਕਰ ਲਿਆ ਸੀਗਾ ਸਬਸੀਕੁਐਂਟ ਮੇਲਸ ਵੀ ਆਈਆਂ ਉਹਦੇ ਤੇ ਅਸੀਂ ਅਲੱਗ ਕੇਸ ਵੀ ਰਜਿਸਟਰ ਕਰ ਰਹੇ ਹਾਂ ਉਹਦੇ ਤੇ ਇਨਵੈਸਟੀਗੇਸ਼ਨ ਕਾਫੀ ਅਸੀਂ ਉਹਦੇ ਚ ਪ੍ਰੋਗਰੈਸ ਕਰ ਲਈ ਹੋਈ ਹੈ ਸਾਰੀ ਗੱਲ ਤਾਂ ਮੈਂ ਨਹੀਂ ਸ਼ੇਅਰ ਕਰ ਸਕਦਾ ਪਰ ਉਹਦੇ ਚ ਡੈਫੀਨਿਟਲੀ ਜਿਹੜੇ ਯੂਐਸ ਬੇਸ ਕੰਪਨੀਆਂ ਦੇ ਪਲੈਟਫਾਰਮ ਨੇ ਔਰ ਜਿਹ ਮੇਨ ਕੰਪਨੀ ਜਿਹੜੀ ਮਾਈਕਰੋਸਾਫਟ ਆ ਉਹਨਾਂ ਨੇ ਅੱਗੇ ਸਾਨੂੰ ਰਿਪਲਾਈ ਦੱਸਿਆ ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ ਕਿ ਕੋਈ ਸਬਸਿਡਰੀ ਕੰਪਨੀ ਦੀ ਮੇਲ ਯੂਜ਼ ਹੋਈ ਹੈ ਉਹਦੇ ਸਾਰੇ ਜਿਹੜੀ ਟੈਕਨੀਕਲ ਇਨਵੈਸਟੀਗੇਸ਼ਨ ਜਾਰੀ ਹੈ ਔਰ SGPC ਅਥਾਰਟिटीज ਨਾਲ ਅਸੀਂ ਲਗਾਤਾਰ ਰਾਪਤੇ 'ਚ ਹਾਂ ਔਰ ਇਕੱਠੇ ਹੋ ਕੇ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਸਾਰਾ ਓਵਰਆਲ ਸਿਕਿਉਰਿਟੀ ਜਿਹੜੀ ਰਿਵਿਊ ਵੀ ਕੀਤੀ ਗਈ ਹੈ ਔਰ ਇਨ ਪਲੇਸ ਵੀ ਹੈਗੀ ਹੈ ਐਂਟੀ ਸਬੋਟਾਜ ਇਸ ਏਰੀਆ ਦੇ ਚੱਲ ਰਹੀ ਹੈ ਤੇ ਸਾਡੀ ਟੀਮ ਜਿਹੜੀ ਪੰਜਾਬ ਪੁਲਿਸ ਦੀ ਹੈ ਬੌਮ ਡਿਸਪੋਜ਼ਲ ਦੀ ਉਹ ਵੀ ਪਹੁੰਚ ਚੁੱਕੀ ਹੈ ਜਲੰਧਰ ਤੋਂ ਉਸ ਤੋਂ ਪਹਿਲਾਂ ਅਸੀਂ ਕਿਉਂਕਿ ਸਾਨੂੰ ਲੱਗਿਆ ਕਿ ਕੋਈ ਆਪਾਂ ਚਾਂਸ ਨਾਲ ਲਈਏ ਮੈਂ ਤੇ ਡੀਸੀ ਅਮਰਸਰ ਨੇ ਬੀਐਸਐਫ ਅਥਾਰਟिटीज ਨੂੰ ਰਿਕੁਐਸਟ ਕਰਕੇ ਉਹਨਾਂ ਦੀ ਟੀਮ 2 ਘੰਟੇ ਵਾਸਤੇ ਅਸੀਂ ਪਹਿਲਾਂ ਮੰਗਵਾ ਲਈ ਸੀਗੀ ਤੇ ਉਸ ਤੋਂ ਬਾਅਦ ਜਿਹੜੀ ਬੇਸਿਕ ਡਿਪਲॉयਮੈਂਟ ਹੈ ਉੱਥੇ ਉਹ ਐਸ ਇਟ ਇਜ਼ ਕੰਟੀਨਿਊ ਕਰ ਰਹੀ ਹੈ ਸਾਡੇ ਸੀਨੀਅਰ ਆਫਸਰ ਡੀਸੀਪੀ ਲੈਵਲ ਦੇ ਉਹਨੂੰ ਮੋਨੀਟਰ ਕਰ ਰਹੇ ਨੇ ਉੱਥੇ ਔਰ ਐਸਪੀਸੀ ਅਥਾਰਟिटीज ਵੀ ਸਾਰਾ ਬੜਾ ਸਹਿਯੋਗ ਨਾਲ ਕੰਮ ਕਰ ਰਹੇ ਬਟ ਇਹਦੇ ਵਿੱਚ ਮੇਨ ਗੱਲ ਇੱਕ ਦੇਖਣ ਵਾਲੀ ਜਿਹੜੀ ਹੈ ਕਿ ਜਿਹੜਾ ਕੰਟੈਂਟ ਹੈ ਉਹ ਜ਼ਿਆਦਾਤਰ ਤਾਮਿਲਨਾਡ ਸਟੇਟ ਨਾਲ ਰਿਲੇਟਡ ਹੈਗਾ ਔਰ ਲੱਗਦਾ ਕਿ ਕਿਸੇ ਮਸਚਿਵਸ ਬੰਦੇ ਨੇ ਇਹਨੂੰ ਇਸ ਤਰੀਕੇ ਨਾਲ ਜੋੜਿਆ ਸੋ ਦਾਟੇ ਬਹੁਤ ਜ਼ਿਆਦਾ ਫੋਕਸ ਤੇ ਆ ਜੇ ਪਰ ਅਸੀਂ ਉਹਨੂੰ ਬਿਲਕੁਲ ਸੀਰੀਅਸਲੀ ਲੈ ਰਹੇ ਆਂ ਵੀ ਆਰ ਨੋਟ ਟੇਕਿੰਗ ਕਿ ਵੈਸੇ ਹੀ ਕਿਸੇ ਨੇ ਕਰਤੀ ਜਾਂ ਹੋਕਸ ਹੈ ਔਰ ਤੁਹਾਨੂੰ ਪਤਾ ਹੈ ਕਿ ਪਿਛਲੇ ਟਾਈਮ ਚ ਵਕਫਾ ਕੇ ਇੰਸਟੀਟਿਊਸ਼ਨਸ ਦੇ ਵਿੱਚ ਵਕਫਾਕ ਜਗ੍ਹਾ ਤੇ ਇਹੋ ਜਿਹੀਆਂ ਮੇਲਜ਼ ਆਈਆਂ ਅਸੀਂ ਤਾਮਿਲਨਾਡ ਦੇ ਵਿੱਚ ਵੀ ਕਾਊਂਟਰਪਾਰਟਸ ਨਾਲ ਪੁਲਿਸ ਕਾਊਂਟਰਪਾਰਟਸ ਨਾਲ ਇਨ ਟੱਚ ਆਂ ਉਹਨਾਂ ਨੇ ਵੀ ਇਸ ਗੱਲ ਨੂੰ ਪੁਸ਼ਟੀ ਕੀਤੀ ਹੈ ਕਿ ਡੈਫੀਨਿਟਲੀ ਇਹਦੇ 'ਚ ਵੀ ਕੁਝ ਨਾ ਕੁਝ ਉਹਨਾਂ ਕੋਲ ਵੀ ਕਾਫੀ ਇਸ ਤਰੀਕੇ ਦੀਆਂ ਮੇਲਜ਼ ਉਥੇ ਲੋਕਲ ਆ ਰਹੀਆਂ ਤੇ ਮੈਨੂੰ ਉਮੀਦ ਹੈ ਕਿ ਅਸੀਂ ਬਹੁਤ ਜਲਦੀ ਇਹਦੀ ਬ੍ਰੇਕਥਰੂ ਕਰ ਲਾਂਗੇ ਏਟਲੀਸਟ ਆਇਡੈਂਟੀਫਾਈ ਹੋ ਜਾਏਗਾ ਕਿ ਸੈਂਡਰ ਕੌਣ ਹੈ ਨਹੀਂ ਭਾਈ ਸਾਹਿਬ ਇਹ ਨਹੀਂ ਕਹਿ ਸਕਦੇ ਜੇ ਪਰ ਜਿਹੜਾ ਕੰਟੈਂਟ ਹੈ ਉਹ ਟੋਟਲ ਤਾਮਿਲਨਾਡਰ ਬਾਰੇ ਹੀ ਗੱਲ ਕਰ ਰਿਹਾ ਕਿਉਂਕਿ डीएम के दी और कई चीजें जे ਤੁਸੀਂ ਕੰਟੈਂਟ ਪੜੋਗੇ ਤਾਂ ਉਹਦੇ ਚ ਕਲੀਅਰ ਆ ਰਿਹਾ ਕਿ ਉਹ ਮੇਨ ਫੋਕਸ ਸਬਜੈਕਟ ਮੈਟਰ ਇਜ਼ ਰਿਲੇਟਡ ਟੂ ਟਾਮਿਲਨਾਡ ਦੋ ਲਾਈਨਾਂ ਐਸ 골ਡਨ ਟੈਂਪਲ ਬਾਰੇ ਲਿਖ ਕੇ ਗੱਲ ਕਰ ਦਿੰਦੇ ਆ ਤੇ ਬਾਕੀ ਸਾਰਾ ਚੀਜ਼ ਉਹ ਕਨਵੇ ਉੱਥੇ ਹੀ ਕਰ ਰਹੇ ਮੈਸੇਜ ਜੋ ਵੀ ਸਾਡਾ ਆ ਹੋਇਆ ਕੋਈ ਇਨਸੀਡੈਂਟਸ ਉੱਥੋਂ ਦੇ ਲੋਕਲ ਜਿਹੜੇ ਉਹ ਕੀਤੇ ਜਾ ਰਹੇ ਬਟ ਮੈਂ ਤੁਹਾਡੇ ਰਾਹੀਂ ਪਬਲਿਕ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਸਾਰਿਆਂ ਦਾ ਸਾਂਝਾ ਸਥਾਨ ਹੈ ਔਰ ਅਸੀਂ ਪੂਰੀ ਤਰ੍ਹਾਂ ਸਮਰੱਥਾ ਗਵਰਨਮੈਂਟ ਵੱਲੋਂ ਵੀ ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਬੜੀ ਸਖਤ ਇਹਦੇ ਬਾਰੇ ਮੋਨਿਟਰਿੰਗ ਕੀਤੀ ਜਾ ਰਹੀ ਹੈ ਕਲੋਜ਼ਲੀ ਔਰ ਪੂਰੀ ਅਸੀਂ ਪੁਖਤਾ ਪ੍ਰਬੰਧ ਉੱਥੇ ਚੱਲ ਰਹੇ ਨੇ ਔਰ ਸਾਡੇ ਪਲੇਨ ਕਲੋਜ਼ ਡਿਪਲॉयਮੈਂਟ ਵੀ ਬੜੀ ਇਨ ਡੈਪਥ ਲੱਗੀ ਹੋਈ ਹੈ ਅਲੋਂਗ ਵਿਦ ਐਸਜੀਪੀਸੀ ਅਥਾਰਟिटीज ਉਹਨਾਂ ਨੇ ਤਾਲ ਮਿਲਣ ਅਸੀਂ ਫੇਕ ਮੇਲਸ ਕਹਿ ਸਕਦੇ ਹਾਂ ਕਿਉਂਕਿ ਇਸ ਤੋਂ ਪਹਿਲਾਂ ਹਿਮਾਚਲ ਦੇ ਵਿੱਚ ਵੀ ਇਹ ਮੇਲਸ ਆਈਆਂ ਸੀ ਕਿਆਂ ਉਤੋਂ ਵਿਧਾਨ ਸਭਾ ਉਡਾਉਣ ਦੀ ਗੱਲ ਕੀਤੀ ਗਈ ਚੰਡੀਗੜ੍ਹ ਹਾਈ ਕੋਰਟ ਉਡਾਉਣ ਦੀ ਗੱਲ ਕੀਤੀ ਗਈ ਰੀਸੈਂਟਲੀ ਅਸੀਂ 10 ਦਿਨ ਪਹਿਲਾਂ ਅਸੀਂ ਫੇਕ ਮੇਲਸ ਕਹਿ ਸਕਦੇ ਹਾਂ ਕਿਉਂਕਿ ਇਸ ਦੇ ਵਿੱਚ ਕਾਜ ਸਕੇਰਲ ਦੇ ਜਿਹੜੇ ਸਾਬਕਾ ਸੀਐਲ ਨੇ ਇਹ ਉਹਨਾਂ ਦੀ ਈਮੇਲ ਫੇਕ ਦੱਸੀ ਜਾ ਰਹੀ ਹੈ ਜਿਹੜੀ 14 15 ਤਰੀਕ ਨੂੰ ਆਈ ਹੈ ਮੈਂ ਉਹੀ ਕਹਿ ਰਿਹਾ ਨਾ ਜੀ ਹੁਣ ਦੇਖੋ ਇਹਨੂੰ ਇੱਕਦਮ ਮੈਂ ਟਰਮ ਕਰ ਦਿਆਂ ਉਹ ਇਨਵੈਸਟੀਗੇਸ਼ਨ ਇਨਵੈਸਟੀਗੇਟਿੰਗ ਏਜੰਸੀ ਵੱਲੋਂ ਸਹੀਕ ਨਹੀਂ ਹੁੰਦਾ ਬਟ ਤੁਸੀਂ ਜਿੱਦਾਂ ਸਵਾਲ ਕੀਤਾ ਉਹਦੀ ਮਤਲਬ ਇੰਡੀਕੇਸ਼ਨ ਇਸ ਤਰ੍ਹਾਂ ਦੀ ਜ਼ਰੂਰ ਹੈ ਕਿ ਮਿਕਸਿਵਸ 엘ਮੈਂਟਸ ਇਹਨੂੰ ਮਤਲਬ ਇੱਕ ਫੇਅਰਸ ਇੱਕ ਆਕਸਿਸ ਕ੍ਰੀਏਟ ਕਰਨ ਨੂੰ ਜਾਂ ਆਪਣੀ ਇੱਕ ਮੀਡੀਆ ਪਬਲਿਸਿਟੀ ਲੈਣ ਨੂੰ ਡੈਫੀਨਿਟਲੀ ਇਦਾਂ ਦੀਆਂ ਚੀਜ਼ਾਂ ਯੂਜ਼ ਕਰ ਰਹੇ ਆ ਬਟ ਅਸੀਂ ਇਹਨੂੰ ਬਿਲਕੁਲ ਸੀਰੀਅਸਲੀ ਲੈ ਰਹੇ ਆ ਔਰ ਤਾਂਕਿ ਪਬਲਿਕ ਦੀ ਔਰ ਸਾਡੇ ਜਿਹੜੇ ਸ਼ਰਧਾਲੂ ਨੇ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਕੋਈ ਵੀ ਉਨਤਾਈ ਨਾ ਰਹੇ